ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਸਾਰਿਆਂ ਨੂੰ ਰੱਖੜੀ ਦੀਆਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਵੀ ਆਈ ਹੋਈ ਸੀ ਆਪਣੇ ਪੇਕੇ। ਸਤਿ ਸ਼੍ਰੀ ਅਕਾਲ ਬੁਲਾ ਦੇ ਤੂੰ ਵੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹਨੂੰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਬਿਨੇ
ਤੁਹਾਨੂੰ ਪਤਾ ਇੱਕ ਮੇਰਾ ਚੈਨਲ ਬਣਿਆ ਹੋਇਆ, ਸਾਰਿਆਂ ਨੇ ਸਬਸਕ੍ਰਾਈਬ ਕਰੋ।
ਚੈਨਲ ਦਾ ਨਾਮ, ਹਾਂ, ਨਾਮ ਤਾਂ ਦੱਸ ਦੇ ਆਪਣੇ ਚੈਨਲ ਦਾ।
ਚੈਨਲ ਸਬਸਕ੍ਰਾਈਬ ਕਰਨ ਨੂੰ ਬਣਿਆ ਆ। ਹਾਂਜੀ, ਸਪੋਰਟ ਕਰੋ। ਚੈਨਲ ਦਾ ਨਾਮ ਹੈ ਬੈਂਸ ਵਲੌਗ ਜ਼ੀਰੋ ਅੱਠ।
ਬੈਂਸ ਵਲੌਗ ਜ਼ੀਰੋ ਅੱਠ। ਇਹਨੇ ਮੇਰੀ ਰੀਸ ਕੀਤੀ ਆ, ਕਹਿੰਦਾ ਤੂੰ ਜ਼ੀਰੋ ਸੱਤ ਲਗਾਇਆ, ਮੈਂ ਜ਼ੀਰੋ, ਮੇਰੀ ਰੀਸ ਕੀਤੀ ਇਹਨੇ।
ਨਹੀਂ, ਇਹਦੀ ਰੀਸ ਨਹੀਂ ਕੀਤੀ ਮਿੱਤਰੋ, ਮੈਂ ਚੈਨਲ ਦਾ ਨਾਮ ਪਹਿਲਾਂ ਹੀ ਸੋਚਿਆ, ਇਹਨੇ ਮੇਰੀ ਰੀਸ ਕੀਤੀ ਸੀ ਪਹਿਲੇ।
ਐਵੇਂ ਹੀ ਮੇਰਾ, ਮੈਂ ਪਹਿਲਾਂ ਬਣਾਇਆ ਮੇਰਾ ਜ਼ੀਰੋ ਸੱਤ, ਮੈਂ ਮੇਰਾ ਜ਼ੀਰੋ ਸੱਤ ਹੀ ਹੈ, ਕਹਿੰਦਾ ਮੈਂ ਵੀ ਜ਼ੀਰੋ ਅੱਠ ਰੱਖਣਾ ਆ।
ਮੈਂ ਇਹਨੂੰ ਚੈਨਲ ਦਾ ਨਾਮ ਦਿੱਤਾ।
ਆਪਾਂ ਅਸੀਂ ਹੁਸ਼ਿਆਰਪੁਰੀਏ, ਇਹ ਜਲੰਧਰ ਵਾਲੇ। ਤੇ ਲਓ ਜੀ, ਇੱਧਰ ਮੰਮੀ ਲੱਗੇ ਉਹ ਆ ਪਕੌੜੇ ਬਣਾਉਣ, ਬ੍ਰੈਡ ਬਣਾਉਂਦੇ ਪਏ ਆ, ਤਲਦੇ ਪਏ ਨੇ ਨਾਲ। ਚਲੋ ਇਹਨਾਂ ਦੀ ਹੈਲਪ ਕਰਾ ਦਿੰਨੀ ਆ। ਹੱਲੇ ਆਪਣੀ ਦੂਜੀ ਭੈਣ ਰਾਜਵੀਰ ਨੇ ਵੀ ਆਉਣਾ ਆ, ਉਹ ਹੱਲੇ ਤੱਕ ਪਹੁੰਚੀ ਨਹੀਂ। ਅੱਜ ਸ਼ੁਕਰ ਕਰੋ ਮੈਂ ਪਹਿਲਾਂ ਪਹੁੰਚ ਗਈ। ਮੈਨੂੰ ਸਾਰੇ ਜਾਣੇ ਵਧਾਈਆਂ ਦਿਓ ਵੀ ਅੱਜ ਪਹਿਲਾਂ ਮੈਂ ਪਹੁੰਚੀ ਟਾਈਮ ਨਾਲ, ਨਹੀਂ ਤਾਂ ਹਮੇਸ਼ਾ ਮੈਂ ਲੇਟ ਹੁੰਦੀ ਉਹਨਾਂ ਤੋਂ। ਅੱਜ ਮੈਂ ਬਾਰਾਂ ਵਜੇ ਪਹੁੰਚ ਗਈ। ਮੈਨੂੰ ਲੱਗਦਾ ਕਿੰਨਾ ਟਾਈਮ ਹੋ ਗਿਆ, ਇੱਕ ਵਜੇ ਤੱਕ ਸ਼ਾਇਦ ਉਹ ਪਹੁੰਚੂਗੇ, ਹਨਾ?
ਕੌਣ?
ਅੱਜ ਮੈਂ ਕਿਹਾ ਮੈਂ ਪਹਿਲਾਂ ਪਹੁੰਚੀ ਆ।
ਆਹੋ, ਪਹੁੰਚ ਗਿਆ। ਤੂੰ ਤਾਂ ਇੱਥੇ ਦੀ ਆ ਨਾ, ਉਹ ਫਿਰ ਬਸੀ ਦੀ ਆ।
ਆਹੋ, ਨਹੀਂ ਮੈਂ ਅੱਗੇ ਹਮੇਸ਼ਾ ਲੇਟ ਹੁੰਦੀ ਸੀਗੀ, ਹਨਾ? ਸ਼ੁਕਰ ਕਰੋ ਅੱਜ ਮੈਂ ਪਹਿਲਾਂ ਪਹੁੰਚੀ ਆ, ਨਹੀਂ ਤਾਂ ਹੈ।
ਆ ਵਧੀਆ, ਜਿਹੜਾ ਪਹਿਲਾ ਬੰਦਾ ਆਂਦਾ ਕੰਮ ਵੀ ਉੱਤੇ ਲਈਦਾ ਏ।
ਵਧਾਈਆਂ ਦੋ, ਕੁਛ ਵੰਡੋ, ਤਾੜੀਆਂ।
ਆਹੋ, ਲਾਗੇ ਵਾਲੇ ਤਾਂ ਫਿਰ ਉੱਦਾਂ ਹੀ ਪਹੁੰਚ ਜਾਂਦੇ ਛੇਤੀ।
ਆਹੋ, ਲਾਗੇ ਵਾਲੇ ਕਿੱਥੋਂ, ਮੈਂ ਸਾਰਿਆਂ ਨਾਲੋਂ ਲੇਟ ਹੁੰਦੀ ਸੀ ਅੱਗੇ। ਮੇਰਾ ਕੰਮ ਪਤਾ ਕਿੰਨਾ ਜ਼ਿਆਦਾ, ਤੁਸੀਂ ਤਾਂ ਵਿਹਲੇ ਆ ਸਾਰੇ।
ਆਈ ਸਾਰਿਆਂ ਨਾਲੋਂ ਪਹਿਲਾਂ ਹੁੰਦੀ ਲੇਟ ਆ, ਹਨਾ?
ਹਾਂ, ਉਹੀ ਤਾਂ ਹੈ। ਚਲੋ ਹੁਣ ਆਪਾਂ ਬਣਾ ਲਈਏ ਇੱਧਰ ਬ੍ਰੈਡ ਪਕੌੜੇ। ਇੱਧਰ ਸਾਡੇ ਬ੍ਰੈਡ ਪਕੌੜੇ ਬਣਦੇ ਪਏ ਆ ਤੇ ਇਹ ਆਪਾਂ ਖਾਣੇ ਉਦੋਂ ਹੀ ਆ ਜਦੋਂ ਰਾਜਵੀਰ ਹੁਣੀ ਆ ਗਏ, ਉਹਨਾਂ ਦੇ ਆਇਆਂ ਤੇ ਖਾਵਾਂਗੇ ਆਪਾਂ। ਜਾਨੂੰ ਤਿਆਰੀ ਤਿਊਰੀ ਕਰਕੇ ਰੱਖਦੇ ਆ। ਮੰਮੀ ਵਿਚਾਰੀ ਨੂੰ ਗਰਮੀ 'ਚ ਵਕਤ ਪਾਇਆ ਆ।
ਨਹੀਂ ਨਹੀਂ,
ਇੰਨਾ ਸ਼ੁਕਰ ਕਰੋ ਇਹਨਾਂ ਦੇ ਲਾਈਟ ਹੈਗੀ, ਨਹੀਂ ਤਾਂ ਰਾਤ ਦੀ ਲਾਈਟ ਵੀ ਨਹੀਂ ਸੀਗੀ।
ਆਹ ਇਹ ਤਾਂ ਲੇਟ ਹੀ ਆ ਸਾਡੇ ਲਈ।
ਚੱਕੋ ਆ।
ਲੋ ਗਈ।
ਇਹਨਾਂ ਨੇ ਪਤਾ ਨਹੀਂ ਕਿਹੜੀ ਉਹ ਬਸ
ਆਏ ਆਏ, ਮੈਨੂੰ ਕਹਿੰਦੀ ਤੇਰੇ ਵੀ ਪਾਉਣੀ ਆ।
ਆ ਪਤਾ ਨਹੀਂ ਕਿਹੜੀ ਪੁੱਠੀ ਮੱਤ ਦਿੱਤੀ, ਉਹ ਕੁੜੀ ਨੱਕ ਚ ਉਂਗਲਾਂ ਪਾਉਣਾ ਭਜਾਇਆ। ਇਹ ਕਰੋਨਾ ਟੈਸਟ ਹੁੰਦਾ, ਕਰੋਨਾ ਟੈਸਟ ਹੁੰਦਾ।
ਦੂਜੇ ਤੇ ਪਾਉਂਦੀ ਆ।
ਉਹ ਫੇ ਆਪਣਾ ਆਪ ਹੀ ਕਰ ਲੈਂਦੀ ਨਾ।
ਸੀ ਓਹੋ, ਚੀ ਚੀ, ਐ ਹਾਏ, ਚੀ ਚੀ, ਕਿੰਨਾ ਇਹ ਹੁਣ ਬੁੰਬੇ ਚ ਪਾ ਲਾ ਹਨਾ,
ਹਾਏ
ਜੀ ਪਾ ਲੈ।
ਆਏ ਹਾਏ, ਗੰਦੂ ਗੰਦੂ ਆ ਇਹ।
ਤੇਜੋ, ਆ ਕੀ ਕਰਦਾ ਪਿਆ?
ਹੂੰ
ਮਾਮੇ ਦੀ ਬੇਇੱਜ਼ਤੀ ਕਰਾਈ ਜਾਂਦਾ ਤੂੰ।
ਚਲੋ ਆ ਖਾ ਲਓ, ਲੈ ਲਓ ਆਪਣੇ ਆਪਣੇ।
ਮਾਮੇ ਦੀ ਇੱਜ਼ਤ। ਲੈਣ ਗਈ ਹਜੇ ਉਹ।
ਭੈਣ ਸਾਡੀ ਹਲੇ ਛੋਟੀ ਲੇਟ ਹੋ ਗਈ, ਇੱਕ ਜਦ ਤੱਕ ਅਸੀਂ ਤਾਂ ਖਾਈਏ, ਸਾਨੂੰ ਭੁੱਖ ਲੱਗ ਗਈ, ਸਾਡੇ ਤੋਂ ਰਿਹਾ ਨਹੀਂ ਗਿਆ। ਉਹ ਚਾਟ ਮਸਾਲਾ ਲੈ ਕੇ ਆਈ ਜਸ ਕਿੱਥੇ
ਇੱਕ ਮਿੰਟ ਰੁਕ ਜਾ।
ਪਾਇਆ ਉੱਤੇ ਪਹਿਲਾਂ ਖਾ ਕੇ ਦੇਖ ਲੈ
ਪਾਇਆ?
ਕੀ ਕਹਿੰਦੇ?
ਹੁਣ।
ਮੈਂ ਦੇ
ਕੀ ਕਹਿੰਦੇ? ਮੈਂ ਕਿਹਾ
ਤੇਜ਼ ਹੋ ਜਾਣਾ ਫਿਰ ਲੂਣ।
ਹਾਂ ਆ ਇਦਾਂ ਹੀ ਕਰਨਾ ਹੁਣ, ਕੀ ਕਰੀਏ ਹੁਣ?
ਮੈਂ ਕਿਹਾ ਠੰਡੇ ਹੋ ਜਾਣੇ, ਆਪਾਂ ਖਾ ਲਈਏ ਪਹਿਲਾਂ ਪਹਿਲਾਂ।
ਭੈਣ ਜੀ ਲੇਟ ਹੋ ਗਈ, ਉਹਨੂੰ ਥੋੜਾ ਡਿੱਕਣਾ ਆਪਾਂ।
ਆਹ ਆਪਾਂ ਖਾਈਏ ਜਾਨੂ।
ਹਾਂ,
ਉਹਨਾਂ ਨੂੰ ਫਿਰ ਗਰਮ ਗਰਮ ਕੱਢ।
ਘਰ ਆਏ ਪ੍ਰਾਹੁਣਿਆਂ ਦੀ ਬੇਇੱਜ਼ਤੀ
ਇਹ ਦੋ ਕੁ ਮਿੰਟ ਇੱਜ਼ਤ ਕਰੀ ਦਿੰਦੀ ਆ, ਇੱਜ਼ਤ ਵੀ ਜ਼ਰੂਰੀ ਆ।
ਚੱਲ।
ਜਿਹੜੇ ਨਵੇਂ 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 ਆਉਗੇ ਮਾਇਆ ਮੁਇਆ ਦੇਣ ਵਾਲੇ, ਉਹਨਾਂ ਦੀ ਕਰਾਂਗੇ ਚਾਰ ਚਾਰ ਪਕੌੜੇ।
ਨਾ ਪ੍ਰੋ ਨਾ ਘਰ ਆਏ, ਨਹੀਂ ਘਰ ਆਏ ਨਾ ਪ੍ਰਾਹੁਣਿਆਂ ਦੀ ਇੱਜ਼ਤ ਹੈ, ਨਾ ਮਾਮੇ ਦੀ ਇੱਜ਼ਤ ਆ।
ਦੇਖ ਮਾਇਆ ਦੇਣ ਵਾਲੇ ਕਹਿੰਦੇ। ਮਾਇਆ ਮੋਇਆ ਵਾਲੇ।
ਲੈ ਚਲੋ।
ਆ ਮਾਸੀ ਚੀਜੀ ਲੈ ਕੇ ਆਈ।
ਚੱਲ, ਮੈਂ ਨਿਆਣਿਆਂ ਨੂੰ ਤਾਂ ਦਿੰਨੀ ਆ।
ਪਿੱਛੇ ਰੱਸੀ ਟੱਪਣ ਲਈ ਆ।
ਨਿਆਣਿਆਂ ਨੂੰ ਹਨਾ। ਤੂੰ ਨਹੀਂ ਨਿਆਣਾ? ਇੱਕ ਲੈਣੀ ਕਿ ਦੋ ਲੈਣੀਆਂ?
ਨਹੀਂ, ਇਹ ਸਿਆਣੀ ਬੇਬੇ ਆ, ਇਹ ਸਿਆਣੀ।
ਇੱਕ ਲੈਣੀ ਕਿ ਦੋ ਲੈਣੀਆਂ?
ਹਲੇ ਉਹਦਾ ਮੂਡ ਹੀ ਨਹੀਂ ਆ।
ਠੀਕ ਹੈ ਹਾਂਜੀ ਮਾਤਾ।
ਹਜੇ ਪਛਾਣਿਆ ਨਹੀਂ ਉਹਨੇ।
ਹਾਂਜੀ ਮੰਮੀ।
ਹਲੇ ਇਹ ਮਾਸੀ ਨੂੰ ਉਹਨੇ ਪਛਾਣਿਆ ਨਹੀਂ, ਉਹ ਕਹਿੰਦੀ ਇਹ ਮਾਸੀ ਕਿਹੜੀ ਬਾਹਰੋਂ ਆਈ ਆ।
ਬਾਹਰ ਸਾਰੇ
ਇਹ ਇਹ ਮਾਸੀ ਨਾਲ ਮੇਲੇ ਗੇਲੇ ਘੱਟ ਹੁੰਦੇ ਨਾ, ਇਸ ਕਰਕੇ।
ਕੰਮ ਕਰਕੇ ਸ਼ਾਮੀ ਥੋੜਾ ਜਿਹਾ ਠੰਡਾ ਹੁੰਦਾ,
ਲੈ ਲਓ।
ਲਓ ਵੀ ਸਾਡੀ ਛੋਟੀ ਭੈਣ ਵੀ ਪਹੁੰਚ ਚੁੱਕੀ ਆ।
ਪੰਜਾਬ ਉਹ ਤਾਂ ਮੈਂ ਕਿਹਾ ਵੀ ਬੰਦ ਕਰਨੀ ਹੈ ਨਾ ਗੱਡੀਆਂ ਸਾਈ ਪੁਰਾਣੀਆਂ ਜਿਹੜੀਆਂ ਕਹਿੰਦੇ।
ਆ ਲੈ ਲਓ ਮੇਰੀ ਸੋਨੀ।
ਹਾਂਜੀ, ਦਿੱਲੀ ਵਾਲੇ।
ਓ ਵਾਓ।
ਹਾਂਜੀ ਹਾਂਜੀ।
Thank you ਕਰ ਦੋ, thank you, thank you ਕਰ ਦੋ।
ਮਿੱਤਰੋ, ਮੈਂ ਹੁਣ ਬਾਹਰੋਂ ਬਣਾਉਣਾ ਦੱਸਿਆ ਵੀ ਨਹੀਂ। ਉਹ ਯੂਪੀ ਚਲ ਗਈਆਂ, ਬਿਹਾਰ ਚਲ ਗਈਆਂ, ਏਦਾਂ ਪੰਜਾਬ ਚ।
ਹੋਰ ਸੁਣਾਓ, ਕਿੱਦਾਂ ਹਾਲ ਚਾਲ?
ਆ ਵਧੀਆ, ਤੁਸੀਂ ਸੁਣਾਓ ਸਿੱਧਾ।
ਬਸ ਵਧੀਆ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਐਦਾਂ ਲੱਗਦਾ ਪਿਛਲੇ ਪੁਰਾਣੇ
ਆਹੋ, ਨਹੀਂ ਕੁੜੀ ਸਾਲ ਬਾਅਦ ਮਿਲੀ ਆ।
ਨਹੀਂ, ਸਾਲ ਬਾਅਦ ਆਏ ਆ। ਸਾਲ
ਆਹੋ,
ਸਾਰੇ ਤਾਂ ਛੇਤੀ ਨਿਕਲ ਗਏ ਹੈਂ।
ਹੋ ਗਿਆ। ਹਾਂਜੀ।
ਆਪਣੇ ਆਪਣੇ ਭਾਣਜਿਆਂ ਨੂੰ ਵੀ ਮਿਲ ਲਾ।
ਮੈਂ ਮਿਲ ਲਿਆ ਭਾਵੇਂ।
ਅੱਛਾ,
ਤੁਸੀਂ ਮਾੜੇ ਹੋਈ ਜਾਂਦੇ, ਮੈਂ ਮੋਟਾ ਹੋਈ ਜਾਂਦਾ।
ਸਾਰਾ ਮਾਸ ਹੀ ਤੈਨੂੰ ਹੀ ਲੱਗੀ ਜਾਂਦਾ ਭਾਣਜੇ ਭਾਣਜੀਆਂ ਦਾ।
ਇੱਕ ਮਿੰਟ ਵਿੱਚ ਰੱਖੜੀਆਂ ਵੀ ਆ।
ਮੁੰਡੇ ਨੂੰ ਕਹਿੰਦੇ ਬਹੁਤ ਸਵਾਦ ਆਊ।
ਲਓ ਜੀ ਮਿੱਤਰੋ, ਕਹਿੰਦੇ ਰੱਖੜੀਆਂ ਬੰਨ ਹੋ ਰਹੀਆਂ ਸਾਡੇ ਹੁਣ।
ਦੇਵੀਓ ਔਰ ਸਜਣੋ, ਹਮ ਰਾਖੀ।
ਆ ਇੱਥੇ ਲੈ ਆ, ਰੱਖਾਂਗੇ ਲੱਗ ਗਈ। ਇਹ ਘੱਟ ਕੇ ਤਾਂ ਬੰਨ ਪਤਾ ਲੱਗੇ ਰੱਖੜੀ ਬੰਨੀ। ਮੈਨੂੰ ਲੱਗਦਾ ਤੁਹਾਡਾ ਖੁੱਲਣੀ ਵੀ ਨਹੀਂ ਹੁਣ।
ਚੱਲ ਹੁਣ ਕੀ ਖਾਣਾ?
ਹੈ
ਬਰਫੀ ਖਵਾ ਦੇਣੀ।
ਨਹੀਂ, ਬਾਹਰ ਕੱਢ।
ਆਰਾ ਹੁਣ ਕੀ ਹੋਇਆ?
ਫੜ।
ਵਾਸ਼
ਬਸ।
ਏਦਾਂ ਮੂੰਹ ਥੋੜਾ ਜਿਹਾ ਖੋਲਦੇ ਆ।
ਆਹ ਚੱਲ।
ਬੰਨ ਥੋੜੀ ਜਿਹੀ।
ਚੱਲ।
ਲਓ ਵੀਰ ਜੀ, ਉੱਤੇ ਬਣਾਉਣੀ ਕਿ ਇੱਥੇ ਹੀ?
ਤੇ ਬੰਨ ਵਧੀਆ ਉਹ ਬੰਦ ਹੋ ਕਾਪੀਰਾਈਟ ਪੈ ਜਾਣਾ।
ਇੱਕ ਤੇ
ਆਹੋ, ਉਹ ਬੰਦ ਕਰਿਓ ਵਿੱਚ।
ਲੱਗਿਆ ਨਹੀਂ ਵੱਜ ਜਾਣਾ।
ਆਵਾਜ਼ ਘੱਟ ਕਰ ਦੋ।
ਬੰਦ ਕਰੋ।
ਚਲ ਹੁਣ ਦੂਜੀ ਨੂੰ।
ਚਲੋ, ਉਹਨੇ ਅੱਧੀ ਖਾ ਕੇ ਉਹ ਵਿੱਚ ਸੜਤੀ ਆ, ਚੱਕੋ।
ਕੀ ਖਾਣਾ?
ਕਹਿੰਦੀ ਮੈਂ ਸ਼ਗਨ ਲਾਤਾ ਆ,
ਕੀ ਖਾਣਾ?
ਆਹੋ, ਉਹਨੇ
ਤੁਸੀਂ ਹੁਣ ਕਰ ਦੋ ਜੀ ਪੂਰਾ ਸ਼ਗਨ।
ਬਰਫੀ ਖਾਣੀ ਕਿ ਕੀ ਖਾਣਾ?
ਜੋ ਮਰਜ਼ੀ ਕਰ ਲਓ।
ਬਸ ਕਹਿੰਦੇ
ਆ ਖਾਣੀ ਚਮਚਮ?
ਬਸ ਨਹੀਂ ਨਹੀਂ, ਇਹ ਬਹੁਤ ਜ਼ਿਆਦਾ ਕੰਮ ਹੋ ਜਾਣਾ।
ਸਹੀ ਬਸ।
ਆ ਮਿਲਕ ਕੇਕ ਆ ਤੇਰੇ
ਯਾਰ ਦੇ ਮਹਿੰਗੀ ਆਈਟਮ ਆਈ ਨਾ।
ਹੁਣ ਸਵਾਦ ਹੈਗੇ, ਮਿੱਠਾ ਤਾਂ ਖਾਂਦੇ ਨਹੀਂ।
ਹੂੰ।
ਜੱਸ ਕੇ ਤੂੰ ਨਹੀਂ ਬੰਨਣੀ?
ਥੋੜੀ ਖਾਇਆ, ਜ਼ਿਆਦਾ ਨਹੀਂ।
ਮੈਂ ਉਧਰ ਨੂੰ ਕਰਦੀ।
ਉਧਰ ਨੂੰ ਬੰਨਣੀ। ਚੱਲ ਮੂੰਹ ਮਿੱਠਾ ਕਰਾ ਦੇ ਤੂੰ ਵੀ। ਬਰਫੀ ਚੱਕ।
ਕੀ ਰੱਖਣਾ?
ਆ ਮੂੰਹ ਮਿੱਠਾ ਉਦਾਂ ਕਰਾ ਦੇ, ਰੱਖੜੀ ਉਧਰ ਨੂੰ ਬੰਦ
ਚੱਲ।
ਪਾ
ਮੂੰਹ ਭਰਿਆ
ਸੁਣੋ, ਇੱਕ ਟਿਸ਼ੂ ਕੱਢ ਕੇ।
ਖਾਂਦੇ ਹੀ ਬੜੇ ਦੂਏ ਜਿਹੇ ਨਾਲ ਆ।
ਹੈ।
ਰਿਐਲਿਟੀ ਦਿਖਾਉਣੀ ਨਾ ਆਪਾਂ ਉਹਦੇ ਚ।
ਅੰਮਾ ਜੀ।
ਚੱਲ।
ਬਸ ਬਸ ਬਸ, ਉੱਥੇ ਰੱਖ ਦੇ ਮਾਸੀ ਕੋ।
ਖੋਲਦਾ ਹੀ ਨਹੀਂ।
ਆਹ ਮੂੰਹ ਹੀ ਨਹੀਂ ਖੋਲਦਾ। ਲਓ ਹੁਣ ਰੱਖ ਲਓ ਆਪਣਾ ਡੱਬਾ, ਸਾਂਭ ਲਓ ਭਾਈ, ਇਹ ਤੋਂ ਪਹਿਲਾਂ ਹੋਰ ਚੱਕੋ ਮੇਰੇ।
ਇਹ ਡੱਬਾ ਡੈਡੀ ਦਾ ਆ, ਡੈਡੀ ਦਾ ਖਾਣਾ।
ਆਹਾ, ਬਸ ਜਦੋਂ ਸਾਰੇ ਮੂੰਹ ਮਿੱਠਾ ਕਰ ਲੈਣ ਸਾਰੇ।
ਕਿੰਨੇ ਦੇਰ ਕੁਛ ਲੈਣਾ ਕੁਛ ਬੱਚੇ? ਖਾ ਲਓ।
ਹਾਂ ਹੈ।
ਗਿੱਧਾ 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 ਇੱਧਰ।
ਹਾਂਜੀ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਨਸ਼ਿਆਂ ਨੂੰ ਨਾ ਛੱਡੋ ਵੀਰ ਜੀ, ਗੁਰੂ ਵਾਲਾ ਬਣੀਏ।
ਇੱਥੇ ਕੋਈ ਮੇਰੀ ਗੱਲ ਸੁਣਦੀ ਹੈਗੀ?
ਇੱਥੇ ਉਹ ਆ ਕੈਮਰਾ ਆ ਤੇਰਾ ਬਣਦਾ ਨਹੀਂ, ਇੱਧਰ ਬਣਾਈ ਜਾਨੀ ਆ।
ਕੁੜੀ ਹੁਣ ਵੀ ਘੁਲ ਮਿਲ ਗਈ ਆ। ਚਲੋ ਆਪਾਂ ਰੋਟੀ ਪਾਣੀ ਖਾ ਲਈਏ। ਚਲੋ ਮੈਂ ਲੈ ਕੇ ਜਾਵਾਂ ਅੰਦਰ ਹੁਣ।
ਹੂੰ, ਚਲੋ। ਇਹ ਚ ਰੱਖ, ਇਹ ਚ ਰੱਖ।
ਲਓ ਜੀ, ਆਪਾਂ ਲੱਗੇ ਰੋਟੀ ਪਾਣੀ ਖਾਣ। ਰਾਈਸ ਵੀ ਬਣ ਗਏ ਆ।
ਆਹ ਖੱਟਾ ਉਧਰ ਪਿਆ।
ਆਜੋ, ਦੋ ਹੀ ਡੂੰਘੇ ਏਦਾਂ ਵਿੱਚ।
ਇੱਕ ਦੋ ਨਹੀਂ ਆਉਣੇ ਨਹੀਂ ਹਨਾ? ਚਲ ਇੱਕ ਚ ਰੱਖ।
ਹਾਂ, ਦੋ ਨਹੀਂ ਹੋਣੇ। ਮੈਂ ਕਹਿੰਦੀ ਮੈਂ ਏਦਾਂ ਹੀ ਲੈ ਜੰਨੀ ਆ।
ਆ ਲੈ ਜਾ, ਮੈਂ ਰੱਖਦੀ ਹਾਂ।
ਆਹੋ, ਇੱਧਰ ਕੀ ਆ? ਖੱਟਾ।
ਹੂੰ।
ਲਓ ਜੀ, ਚੌਲ, ਖੱਟਾ ਤੇ ਦਾਲ ਆਪਾਂ ਲੈ ਕੇ ਚੱਲੀਏ ਅੰਦਰ।
ਇੱਕ ਚ ਦਾਲ। ਚਲ।
ਇੱਕ ਇੱਕ ਡੂੰਘਾ ਹੀ ਹੋਣਾ ਹਨਾ।
ਆ ਹਾਰਾ
ਆ ਤੁਸੀਂ ਫੜੋ ਫਿਰ, ਮੈਂ ਉਹ ਲੈ ਕੇ ਆਉਣੀ ਹਾਂ। ਲੈ ਕੇ ਚਲੋ ਤੁਸੀਂ। ਆ ਮੈਂ ਲੈ ਕੇ ਆਉਣੀ ਆ। ਚਲੋ ਆਜੋ, ਰੋਟੀ ਖਾਈਏ ਸਾਰੇ ਜਣੇ।
ਮੈਂ ਲੱਗਿਆ ਉਹ ਦਿੱਤਾ।
ਆ ਲਓ ਜੀ, ਸਾਡੀਆਂ ਰੱਖੜੀਆਂ ਦਾ ਗਿਫਟ। ਝੋਲੇ ਸਾਡੇ ਸਬਜ਼ੀਆਂ ਨੇ ਭਰ ਗਏ ਆ। ਜਾ ਕੇ ਕਹਿੰਦੇ ਸਬਜ਼ੀਆਂ ਕੁੜੀਆਂ ਬਣਾ ਲੈਣ।
ਦਾਲ ਆ ਕਹਿੰਦੀ ਮੈਂ ਤੇਰਾ ਔਰ ਆਦਮੀ ਦਾ ਨਾ ਰਾਜ ਉਹ ਆ ਲੈ
ਆ ਲਓ ਫੜੀ।
ਇਹ ਵਿੱਚੇ ਮਿਲ ਤੇ ਵਿੱਚੇ ਹਵਾ ਕਿੱਥੇ
ਓਕੇ, ਮੇਰਾ ਲਿਫਾਫਾ ਕਿਹੜਾ?
ਹਾਂ
ਝੋਲੇ ਨਾਲ ਦਾ।
ਮੇਰਾ ਲਿਫਾਫਾ ਹਮੇਸ਼ਾ ਜ਼ਿਆਦਾ ਭਰਿਆ ਹੀ ਹੁੰਦਾ ਆ। ਸਾਡਾ ਟੱਬਰ ਵੱਡਾ ਕਰਕੇ ਨਾ, ਉਸ ਹਿਸਾਬ ਨਾਲ ਜਿਹੜੇ ਲਿਫਾਫੇ ਆ ਉਹ ਵੀ ਵੱਡੇ ਹੀ ਹੁੰਦੇ ਆ।
ਲਓ ਇੱਧਰ
ਆ ਵਲੌਗਰ ਸਾਹਿਬ ਇਕੱਠੇ ਹੋਏ ਆ ਇੱਧਰ, ਵਲੌਗਰ ਤੇ ਵਲੌਗਰ ਇਕੱਠੇ ਹੋਏ ਆ।
ਆ ਲੋ ਜੀ, ਕਹਿੰਦੇ ਹੁਣ ਭੈਣ ਨੂੰ ਕਹਿਣਾ ਨਹੀਂ ਗਿਫਟ ਨਹੀਂ ਦਿੱਤਾ। ਆਹ ਦੇਤਾ ਆ, ਦੇਖ ਲਓ ਜੀ, ਆਹ ਮਿਲ ਗਿਆ ਇਹਨਾਂ ਨੂੰ ਗਿਫਟ।
ਆਹੋ, ਇੱਧਰ ਮਾਇਆ ਵੀ ਇਕੱਠੀ ਹੋ ਗਈ ਆ।
ਮਾਇਆ ਵੀ ਇਹਨਾਂ ਨੂੰ ਦਿੱਤੀ ਅਸੀਂ।
ਆਹੋ,
ਕਿਸੇ ਨੇ ਕਹਿਣਾ ਨਹੀਂ ਕਮੈਂਟਾਂ ਵਿੱਚ ਕਿ ਭੈਣ ਨੂੰ ਗਿਫਟ ਨਹੀਂ ਦਿੱਤਾ। ਹੁਣ ਇਹਨੇ ਹਜੇ ਮੇਰੇ ਪੰਜਾਹ ਸਬਸਕ੍ਰਾਈਬਰ ਫੇਰ ਵੀ ਨਹੀਂ ਕਰਾਏ।
ਨਹੀਂ ਵੀ ਆਹ ਸਾਨੂੰ ਪਿਆਰ ਮਿਲ ਗਿਆ।
ਨਿਆਣੇ ਲੈ ਕੇ ਤੇ ਤਿਆਰ ਹੁੰਦਾ ਤੈਨੂੰ ਵੱਧ ਤਾਂ
ਉੱਧਰ ਵੀ, ਉੱਧਰ ਵੀ
ਮਾਸੀ ਪੈਸੇ ਵੰਡੀ ਜਾਂਦੇ ਆ।
ਜਾ ਕੱਪ ਕੱਪ ਜਾ
ਬੜਾ ਮੈਂ ਚਾਹ
ਚਾਹ ਪੀਲੀ ਕੱਪ ਕੱਪ।
ਪੀ ਲਓ ਯਾਰ, ਰੁਕ ਜਾਓ ਦੋ ਮਿੰਟ।
ਚਾਹ ਬਣਾਉਣੀ ਆ।
ਪਰ ਮੈਂ ਨਹੀਂ ਪੀਣੀ, ਇਹਨਾਂ ਨੂੰ ਫੜਾ ਦਿਓ।
ਦੁੱਧ ਨੂੰ ਪੱਤੀ ਲਾ ਲਓ।
ਨਹੀਂ, ਮੈਂ ਤਾਂ
ਨਾ ਹਾਂ, ਮੈਂ ਬਹਿ ਜਾਂਦੀ।
ਤੂੰ ਚੱਲੀ, ਤੂੰ ਚੱਲ
ਚਲੋ ਦਸ ਮਿੰਟ ਮੈਂ ਤਾਂ ਤਿਆਰ ਤੁਰੀ ਆ ਸੀਗੀ।
ਜਾ ਬਹਿ ਜਾ ਯਾਰ ਮਾੜਾ ਜਿਹਾ, ਐਵੇਂ ਪਤਾ ਨਹੀਂ
ਨਹੀਂ ਬਾਬੇ ਮਾਹਾਂ ਦੀ
ਨਹੀਂ, ਰਹਿਣ ਦੋ, ਮੈਂ ਆਪ ਬਣਾ ਲੈਣੀ ਜਾ ਕੇ।
ਤੇ ਪਾਣੀ ਨੂੰ ਲੈ ਜਾ।
ਨਹੀਂ, ਕੋਈ ਗੱਲ ਨਹੀਂ।
ਤੂੰ ਜਾ ਕੇ ਨਾ ਤਾਂ ਬੋਲੀ
ਬਹਿ ਜਾਓ ਦਸਾਂ ਮਿੰਟ।
ਐਵੇਂ ਬਣਾਈ ਹੋ ਤੁਸੀਂ,
ਬੋਲੂ ਭਾਪੇ ਜੋਗੀ ਰਹਿ ਜਾ, ਬਾਕੀ ਸਬਜ਼ੀ ਬਣਾ ਦੀ।
ਅੱਛਾ, ਚਲੋ ਪਾ ਦੋ ਫਿਰ। ਲਓ ਵੀ ਸਬਜ਼ੀ ਵੀ ਹੁਣ ਮੈਂ ਨਾ ਭਰੀਓ ਸਬਜ਼ੀ ਵੀ ਲੈ ਕੇ ਚੱਲੀ ਆ,
ਬੈ
ਹਾਂ
ਦੂਜੀ ਸਬਜ਼ੀ ਬਣਾਉਣ ਵਾਲੀ ਵੀ ਲੈ ਕੇ ਚੱਲੀ ਆ, ਮਾਇਆ ਵੀ ਮਿਲ ਗਈ ਆ।
ਹਾਂ ਹਾਂ
ਤੇ ਹੁਣ ਚੱਲੀਏ ਅਸੀਂ ਘਰ ਜਾ ਕੇ ਕੰਮ ਕਰ ਲਈਏ, ਪੰਜ ਵੱਜ ਗਏ।
ਹੁਣ ਤਾਂ ਖੁਸ਼ ਆ ਹੁਣ?
ਮੈਂ ਖੁਸ਼ ਆ।
ਮੈਂ ਠੀਕ ਆ ਹੁਣ। ਮੈਨੂੰ ਹੁਣ ਖੁਸ਼ੀ ਖੁਸ਼ੀ ਕਰਨਾ ਹਨਾ। ਹੁਣ ਸਬਸਕ੍ਰਾਈਬਰ ਹੋਣੇ ਚਾਹੀਦੇ ਬਸ।
ਵਿਆਹ ਮੁੰਡਾ ਨੇ ਨਾ ਮੇਰਾ ਦਿਮਾਗ ਖਾ ਲੈਣਾ ਇੰਨੀ ਗੱਲ ਕਹਿ ਕਹਿ ਕੇ। ਇਹਨੂੰ ਸਬਸਕ੍ਰਾਈਬ ਕਰ ਲਿਓ।
ਕਰੋ ਵੀ ਸਾਰੇ ਜਣੇ।
ਚਲੋ ਆਜੋ, ਹੁਣ ਸਾਡੀ ਇੱਕ ਅਸੀਂ ਫੋਟੋ ਖਿਚਾ ਲਈਏ ਜਿੰਨੇ ਭੈਣਾਂ।
ਹਾਂ, ਚਲੋ ਆਜੋ ਰਾਈ ਜੀ, ਨੀਚੇ ਚੱਲਦੇ ਆ।
ਇੱਕ ਫੋਟੋ ਖਿਚਾ ਲਈਏ ਬਾਹਰ ਖੜੀ ਹੋ।
ਦੇਖੇ ਮੈਂ
ਲਫਾਫਾ ਕਿੰਨਾ ਭਾਰਾ ਆ। ਤੂੰ ਮੋਰੇ ਮੋਰੇ ਨਾ ਘੁੰਮ।
ਮੈਂ ਕਿਹਾ ਤੇਰਾ ਟੱਬਰ ਭਰ ਆਇਆ ਤੇਰਾ ਲੱਗਦਾ ਕਰ ਗੱਡੀ 'ਚ।
ਸਾਡੀਆਂ ਸਬਜ਼ੀਆਂ ਰੱਖਦਾ। ਅੱਛਾ,
ਗੱਡੀ 'ਚ ਰੱਖਦਾ ਰਾਜਵੀਰ ਦਾ ਹੈ ਵੀ ਨਾ ਲਿਫਾਫਾ ਪੁੱਛ
ਕੀ ਮੈਨੂੰ ਨਹੀਂ ਪਤਾ,
ਸਬਜ਼ੀਆਂ
ਡੈਡੀ ਨੂੰ, ਡੈਡੀ ਨੂੰ ਪੁੱਛ ਤੇ ਰੱਖਦਾ ਤੇਰਾ
ਮੈਨੂੰ ਦਿਖਾਈਏ ਨਹੀਂ ਕਿੱਥੇ ਮੈਨੂੰ।
ਗੱਡੀ 'ਚ ਰੱਖੀ ਸਬਜ਼ੀ ਕੋਈ
ਲਿਫਾਫਾ ਅੰਦਰ ਰੱਖ।
ਰੱਖਦਾ।
ਆ ਵਿੱਚ ਰੱਖ ਲਵਾਂ ਬਤਾਊਂ ਜੇ?
ਇਹ ਮੋਹਰੇ ਟੰਗ ਲੈ।
ਨਹੀਂ, ਉਹ ਲਫਾਫਾ ਵੱਡਾ ਹੋਣਾ ਆ।
ਰੱਖਤਾ ਆ।
ਅੱਛਾ।
ਅੰਦਰੋਂ ਨਿਕਲਦੇ ਨੂੰ ਲੱਗਦੀ ਹੈ।
ਹਾਂ, ਓਏ ਹਾਏ, ਅਸੀਂ ਹੁਣ ਤੁਰਨ ਲੱਗੇ ਤਾਂ ਮੀਂਹ ਆ ਗਿਆ ਆ। ਇੱਥੇ ਹੀ ਅੱਜ ਦਾ ਟਾਈਮ ਲੱਗੂ ਮੈਨੂੰ ਲੱਗਦਾ। ਅਸੀਂ ਭਿੱਜ ਕੇ ਜਾਵਾਂਗੇ। ਆਹ ਕਿੰਨੀ ਖੁਸ਼ ਹੁੰਦੀ। ਆ ਜਾਓ ਅੰਦਰ ਵੀ, ਕੱਪੜੇ ਸਾਂਭੋ ਆਪਣੇ। ਆਉਣਾ ਕਿੱਦਾਂ? ਚੱਲ ਹੁਣ ਅਸੀਂ ਮਿਲ ਲਈਏ। ਚੰਗਾ, ਓਕੇ ਬਾਏ। ਸਾਰੇ ਚੱਲੇ ਆ, ਆਇਓ ਫੇਰ ਹੈ। ਅਸੀਂ ਵੀ ਗੇੜਾ ਮਾਰ ਲਿਓ। ਠੀਕ ਆ, ਓਕੇ ਬਾਏ। ਚਲੋ ਤੋਰ ਲਈਏ ਭਾਈ। ਓਕੇ ਬਾਏ। ਠੀਕ ਆ, ਬਾਏ ਬੱਚਿਓ। Bye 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 bye.
ਫਿਰ
Guys, ਮੀਂਹ ਆ ਗਿਆ। ਹਾਂਜੀ, ਲਓ ਜੀ, ਟਾਈਮ ਹੋ ਗਿਆ ਛੇ ਵੱਜ ਗਏ ਆ ਤੇ ਆਪਾਂ ਉੱਥੋਂ ਤੁਰੇ ਹੈਗੇ ਮੈਨੂੰ ਲੱਗਦਾ ਪੰਜ ਦਸ ਤੇ ਸ਼ਾਇਦ ਇੰਨੇ ਕੁ ਵਜੇ ਤੁਰੇ ਹੈਗੇ। ਤਾਂ ਆਪਣੇ ਚੋਮੋ ਪਿੰਡ ਤੋਂ ਲੈ ਕੇ ਤੇ ਆਪਣੇ ਕਠਾਰ ਤੋਂ ਪਿੱਛੇ ਪਿੱਛੇ ਇੰਨਾ ਜ਼ਿਆਦਾ ਮੀਂਹ ਸੀਗਾ ਕਿ ਅਸੀਂ ਭਿੱਜ ਗਏ। ਪਹਿਲਾਂ ਅਸੀਂ ਸੋਚਿਆ ਵੀ ਕਿਤੇ ਰੁਕ ਜਾਂਦੇ ਆ ਹਨਾ, ਫਿਰ ਚਲੋ ਆਪਾਂ ਜਦੋਂ ਕਠਾਰ ਦੇ ਲਾਗੇ ਪਹੁੰਚੇ ਤਾਂ ਚਲੋ ਮੀਂਹ ਅੱਗੇ ਹੈ ਨਹੀਂ ਸੀਗਾ, ਅੱਗੇ ਸਾਰਾ ਬੱਦਲ ਸਾਫ਼ ਹੀ ਸੀਗਾ, ਰਸਤਾ ਪੱਧਰਾ ਹੈਗਾ ਤੇ ਬਸ ਉਸ ਤੋਂ ਪਿੱਛੇ ਬਹੁਤ ਜ਼ਿਆਦਾ ਤੇਜ਼ ਮੀਂਹ ਸੀਗਾ। ਤਾਂ ਇੰਨੇ ਮੀਂਹ ਦੇ ਵਿੱਚ ਇੰਨੀ ਜ਼ੋਰ ਜ਼ੋਰ ਨਾਲ ਮੀਂਹ ਦੀ ਸੱਟ ਲੱਗਦੀ ਸੀ ਨਾ ਸਿੰਮੀ ਮੂੰਹ ਤੇ ਆਣ ਆਣ ਕੇ ਬਹੁਤ।
ਬਹੁਤ ਜ਼ਿਆਦਾ ਹੈ। ਤੂੰ ਇੰਨੀ ਨੱਪੀ ਹੋਈ ਸੀ ਨਾ ਸਪੀਡ।
ਇੱਕ ਮੈਂ ਸਕੂਟਰੀ ਬਹੁਤ ਤੇਜ਼ ਕੀਤੀ ਹੋਈ ਸੀਗੀ ਤਾਂ ਇੱਕ ਬਹੁਤ ਜ਼ਿਆਦਾ ਮੀਂਹ ਸੀਗਾ ਜਿੱਦਾਂ। ਇਹ ਗੱਲ ਲਓ ਜੀ, ਬਾਕੀ ਨਾ ਫਿਰ ਘਰ ਆਉਂਦਿਆਂ ਨੂੰ ਮੈਂ ਆ ਕੇ ਗਾਂ ਚੋਣੀ ਸੀਗੀ ਤਾਂ ਉਹ ਮੰਮੀ ਦੱਸਦੇ ਆ ਕਿ ਉਹ ਬੱਛੂ ਚੁੰਗ ਗਿਆ ਆ ਤੇ ਦੁੱਧ ਹੁਣ ਚਲੋ ਥੋੜਾ ਬਹੁਤਾ ਚੋ ਲਿਆ ਹੈਗਾ ਉਹਨਾਂ ਨੇ। ਤਾਂ ਚਲੋ ਇਹ ਆ ਵੀ ਹੁਣ ਮੈਨੂੰ ਗਾਂ ਨਹੀਂ ਚੋਣੀ ਪਈ। ਬਾਕੀ ਮੈਂ ਕਿਹਾ ਚਲੋ ਆਪਣੇ ਬਲੌਗ the and ਕਰ ਦਿੰਨੇ ਆ। ਤੇ ਜਿਹੜੇ ਮੇਰੇ ਭੈਣ ਭਰਾ ਬਾਹਰਲੀਆਂ ਫੋਰਨ ਕੰਟਰੀਆਂ 'ਚ ਬੈਠੇ ਆ, ਇੰਗਲੈਂਡ ਵਾਲੇ, ਇਟਲੀ ਵਾਲੇ, ਅਮਰੀਕਾ ਵਾਲੇ, ਕੈਨੇਡਾ ਵਾਲੇ, ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਸਪੈਸ਼ਲੀ ਤੇ ਸਪੈਸ਼ਲੀ ਮੈਂ ਆਪਣੇ ਭਰਾ ਕਰਮਵੀਰ ਨੂੰ ਤੇ ਭਾਬੀ ਭਰਾਵ ਨੂੰ ਬਹੁਤ ਜ਼ਿਆਦਾ ਮਿਸ ਕਰਦੀ ਆ, ਬਹੁਤ ਜ਼ਿਆਦਾ, ਕਿਉਂਕਿ ਆਇਆ ਚੇਤਾ ਹੈ ਨਾ, ਸਾਰੇ ਦਿਨ ਦਾ ਤੈਨੂੰ ਚੇਤਾ ਨਹੀਂ ਸੀਗਾ, ਹੁਣ ਚੇਤਾ ਆ।
ਹਜੇ ਆਈ ਨਹੀਂ। ਮੈਂ ਵੀ ਹਾਂ, ਚੇਤਾ ਹੈਗਾ ਮੈਨੂੰ।
ਹੂੰ ਸਿਮੀ, ਭਰਾਵ ਨੂੰ ਕਿੰਨਾ ਕੁ ਮਿਸ ਕਰਦੀ ਆ?
ਬਹੁਤ ਜ਼ਿਆਦਾ।
ਬਹੁਤ ਬਹੁਤ ਯਾਦ ਆਉਂਦੀ ਪ੍ਰਭ ਤੇਰੀ, ਸੱਚੀ ਬਹੁਤ ਜ਼ਿਆਦਾ ਯਾਦ ਆਉਂਦੀ, ਕਿਉਂਕਿ ਪਿਛਲੀਆਂ ਰਖੜੀਆਂ ਰੱਖੜੀਆਂ ਤੇ ਵੀ ਕਰਮਵੀਰ ਹੈ ਨਹੀਂ ਸੀਗਾ ਨਾ ਉਸ ਟਾਈਮ। ਹਾਂ, ਅਮਰੀਕਾ ਹੈਗਾ। ਚਲੋ ਮੇਰਾ ਭਰਾ ਜਿੱਥੇ ਵੀ ਹੈਗਾ, ਵਾਹਿਗੁਰੂ ਉਹਨੂੰ ਬਹੁਤ ਬਹੁਤ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਕਰੇ ਤੇ ਜਲਦੀ ਜਲਦੀ ਅਮਰੀਕਾ 'ਚ ਸੈਟਲ ਹੋਵੇ ਉਹ। ਤੇ ਸਾਡੀ ਪ੍ਰਭ ਭਾਬੀ, ਮੈਂ ਕਹਿੰਦੀ ਵਾਹਿਗੁਰੂ ਬਹੁਤ ਬਹੁਤ ਉਹਨੂੰ ਸਾਰੀ ਜ਼ਿੰਦਗੀ ਦੀਆਂ ਖੁਸ਼ੀਆਂ ਦੇਵੇ। ਅਸੀਂ ਬਹੁਤ ਮਿਸ ਕਰਦੇ ਹਾਂ ਭਾਬੀ ਜੀ ਤੁਹਾਨੂੰ, ਤੇ ਜਲਦੀ ਜਲਦੀ ਤੁਸੀਂ ਸੈੱਟ ਹੋਵੋ ਆਪਣੀ ਜ਼ਿੰਦਗੀ ਦੇ ਵਿੱਚ। ਚਲੋ ਸੈੱਟ ਤਾਂ ਹੈਗੇ ਆ, ਵੀ ਇਹ ਆ ਤਰੱਕੀਆਂ ਕਰੋ ਤੁਸੀਂ ਹਨਾ। ਤੇ ਪਿਛਲੀ ਰੱਖੜੀ ਤੁਹਾਡੇ ਨਾਲ ਅਸੀਂ ਸੈਲੀਬ੍ਰੇਟ ਕੀਤੀ ਸੀ, ਇਸ ਰੱਖੜੀ ਤੇ ਤੁਸੀਂ ਹੈ ਨਹੀਂ ਉਹਦੇ, ਇਸ ਕਰਕੇ ਤੁਹਾਨੂੰ ਬਹੁਤ ਮਿਸ ਕਰਦੇ ਆ। ਤੇ ਬਹੁਤ ਸਾਰਾ ਪਿਆਰ ਤੁਹਾਨੂੰ, ਬਹੁਤ ਸਾਰੀਆਂ ਦੁਆਵਾਂ। ਜਿੰਨੇ ਵੀ ਮੇਰੇ ਭੈਣ ਭਰਾ ਸਭ ਬਾਹਰ ਆ, ਤੁਹਾਨੂੰ ਪਤਾ ਹੀ ਆ ਵੀ ਮੇਰੇ ਜਿੰਨੇ ਵੀ ਰਿਸ਼ਤੇਦਾਰ ਆ, ਮੇਰੇ ਨਾਨਕੇ ਹਨਾ, ਸਾਰੇ ਉਹ ਬਾਹਰਲੀਆਂ ਫੋਰਨ ਕੰਟਰੀਆਂ 'ਚ ਆ। ਇੱਧਰ ਮੇਰੇ ਰਿਸ਼ਤੇਦਾਰ ਤਾਂ ਮੈਨੂੰ ਲੱਗਦਾ ਦੋ ਚਾਰ ਹੀ ਹੋਣੇ ਆ, ਕੋਈ ਇੰਨਾ ਜ਼ਿਆਦਾ ਹੈ ਨਹੀਂ ਇੱਧਰ।
ਤੇ ਬਹੁਤ ਵਧੀਆ ਰੱਖੜੀ ਸੀ ਅੱਜ ਦੀ ਸਾਡੀ, ਬਹੁਤ ਇੰਜੋਏ ਕੀਤਾ ਵੀ ਜਦੋਂ ਆਪਾਂ ਇਕੱਠੇ ਹੁੰਨੇ ਆ ਹਨਾ ਭੈਣ ਭਰਾ, ਤੇ ਬਹੁਤ ਵਧੀਆ ਲੱਗਦਾ ਆ ਸਾਰਿਆਂ ਨਾਲ। ਤੇ ਜਦੋਂ ਵਿੱਚ ਇੱਕ ਇੱਕ ਅੱਧਾ ਜਾਣਾ ਨਾ ਹੋਵੇ ਨਾ, ਤਾਂ ਉਹ ਚੀਜ਼ ਸਾਨੂੰ ਨਾ ਫਿਰ ਅੰਦਰੋਂ ਅੰਦਰੀ ਥੋੜਾ ਹੁੰਦਾ ਆ ਵੀ ਚਲੋ ਇਹ ਆ ਵੀ ਬੰਦਾ ਥੋੜਾ ਟਾਈਮ ਕੱਢ ਕੇ ਇੱਕ ਦੂਜੇ ਨੂੰ ਆਪਾਂ ਮਿਲ ਲੈਂਦੇ ਆ। ਸਾਲ ਬਾਅਦ ਇਹ ਦਿਨ ਆਉਂਦਾ ਆ। ਤੇ ਚਲੋ ਜਿੱਥੇ ਵੀ ਹੈਗੇ ਆ ਰਾਜੀ ਖੁਸ਼ੀ ਰਵੋ, ਪਰਮਾਤਮਾ ਤੁਹਾਨੂੰ ਬਹੁਤ ਬਹੁਤ ਚੜ੍ਹਦੀ ਕਲਾ 'ਚ ਰੱਖੇ। ਤੇ ਮਿਸ you so ਮੱਚ ਤੇ ਲਵ you ਸਾਰੇ ਮੇਰੇ ਭੈਣ ਭਰਾਵਾਂ ਨੂੰ, ਤੇ ਵਾਹਿਗੁਰੂ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਦਾ ਵਲੌਗ ਇੱਥੇ ਕਰਦੇ ਐਂਡ, ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਠੀਕ ਆ ਜੀ, ਤੇ ਮਿਲਦੇ ਆ ਨੈਕਸਟ ਵਲੌਗ 'ਚ।